ਆ ਭਗਵਾਨ ਮਾਝੀ ਨੇ ਜੋਧ ਨਸ਼ੇ ਵਿਰੁੱਧ ਇਹ ਇੱਕ ਮੁਹਿੰਮ ਸ਼ੁਰੂ ਕੀਤੀ ਆ ਜਿਹਦਾ ਬੜਾ ਕਲੀਅਰ ਮੈਸੇਜ ਆ ਕਿ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਇੱਕ ਪੰਜਾਬੀ ਚ ਕਹਿੰਦੇ ਆ ਜੀ ਪੱਕੀ ਬਦਲਾਂ ਦੀ ਛਾਂ ਕੋਈ ਨਾ ਹੁਣ ਪੰਜਾਬ ਵਿੱਚ ਨਸ਼ਿਆਂ ਦੀ ਮਾਂ ਕੋਈ ਨਾ ਬੜਾ ਕਲੀਅਰ ਮੈਸੇਜ ਆ ਜੀ ਕੋਈ ਕਿਸੇ ਕਿਸਮ ਦੀ ਜੋ ਪਹਿਲਾਂ ਸਿਆਸੀ ਪੋਸਟ ਪਨਾਈ ਹੁੰਦੀ ਸੀ ਹੁਣ ਕੋਈ ਸਿਆਸੀ ਪੋਸਟਪ라이 ਨਹੀਂ ਹੋਏਗੀ ਜੀ ਕਿਸੇ ਨਾਲ ਕੋਈ ਲਿਆਜ਼ ਨਹੀਂ ਹੋਏਗਾ ਔਰ ਜਿਹੜੇ ਬੰਦੇ ਨਸ਼ਾ ਕਰਦੇ ਆ ਉਹਨਾਂ ਨਾਲ ਸਾਡੀ ਹਮਦਰਦੀ ਹੈ ਉਹਦੇ ਵਾਸਤੇ ਅਸੀਂ ਜਿਹੜੇ ਮੇਰੀ ਅੱਜ ਦੀ ਵਿਜ਼ਿਟ ਹੈ ਉਹਦਾ ਮਕਸਦ ਇਹ ਹੈ ਕਿ ਜੇ ਕਿਤੇ ਦਵਾਈ ਦਾ ਨਵਾਂ ਸੈਂਟਰ ਖੋਲਣ ਦੀ ਲੋੜ ਹੈ ਜਿੱਥੇ ਲੋਕਾਂ ਨੂੰ ਦਵਾਈ ਨਹੀਂ ਮਿਲਦੀ ਬੱਚੇ ਨਸ਼ਾ ਕਰਦੇ ਆ ਉਹਨਾਂ ਨੂੰ ਕੋਈ ਦਿੱਕਤ ਆ ਰਹੀ ਹੈ ਉਹ ਨਾ ਆਵੇ ਤਾਂ ਕਿ ਉਹਨਾਂ ਨੂੰ ਦਵਾਈ ਮਿਲ ਜੇ ਇਸ ਤੋਂ ਸਵਾਏ ਮੋਗੇ ਦੇ ਵਿੱਚ ਤਕਰੀਬਨ ਜਿਹੜੇ ਹੈਗੇ ਆ ਅਸੀਂ ਕੋਸ਼ਿਸ਼ ਕਰਕੇ ਵੱਧ ਤੋਂ ਵੱਧ ਜਿਹੜੇ 100 ਬੈੱਡ ਜਿਹੜੇ ਸੀਗੇ ਉਹ ਡੀਡਿਕਸ਼ਨ ਵਾਸਤੇ ਨਸ਼ਾ ਸ਼ਰਨਾਰਣ ਵਾਸਤੇ ਤੇ ਉਹਨਾਂ ਦੀ ਰੀਹੈਬਿਲਿਟੇਸ਼ਨ ਵਾਸਤੇ ਅਸੀਂ ਜਿਹੜੇ ਸੀਗੇ ਉਹ ਬਣਾਉਦੀ ਕਪੈਸਿਟੀ ਇਨਹਾਂਸ ਕਰਕੇ 100 ਬੈੱਡ ਬਣਾਏ ਸੀ ਪਹਿਲਾਂ 50 ਦੇ ਬਣੇ ਸੀ ਜਿਹਦੇ ਚ ਰੈਡ ਕਰਾਸ ਵੀ ਸੀ ਔਰ ਪੰਜਾਬ ਸਰਕਾਰ ਦਾ ਵੀ ਸੀ ਤੇ ਉਹਨਾਂ ਨੂੰ ਉਹਨਾਂ ਦੀ ਕਪੈਸਿਟੀ ਵਧਾਈ ਹੈ ਜੀ ਇਸ ਤੋਂ ਸਵਾਏ 200 ਬੈੱਡ ਅਸੀਂ ਨਵੇਂ ਐਡ ਕਰਨ ਜਾ ਰਹੇ ਆ ਜੀ ਜਿਹੜੇ ਸਾਡੇ ਨਰਸਿੰਗ ਕਾਲਜਸ ਆ ਉਹਨਾਂ ਦੀ ਸਪੋਰਟ ਦੇ ਨਾਲ ਤੇ ਉਹ ਮਤਲਬ ਤਿੰਨ ਗੁਣਾ ਕਪੈਸਿਟੀ ਕਰ ਰਹੇ ਆ ਤਾਂ ਕਿ ਜਿਹੜੇ ਲੋਕਾਂ ਨੂੰ ਇਲਾਜ ਕਰੀਏ ਜਿਹੜੇ ਬੰਦੇ ਨਸ਼ਾ ਕਰਨ ਵਾਲੇ ਆ ਉਹਨਾਂ ਨੂੰ ਜੇਲਾ ਚ ਨਹੀਂ ਭੇਜਣਾ ਉਹਨਾਂ ਨੂੰ ਰਿਫਾਰਮ ਸੈਂਟਰ ਦੇ ਵਿੱਚ ਜਿੱਥੇ ਉਹਨਾਂ ਦਾ ਇਲਾਜ ਹੋਣਾ ਤੇ ਉਹਨਾਂ ਨੂੰ ਉਹਦੇ ਨਾਲ ਨਾਲ ਉੱਥੇ ਅਸੀਂ ਸਕਿੱਲ ਡਿਵੈਲਪਮੈਂਟ ਕਰ ਰਹੇ ਆ ਜੀ ਤੇ ਬੱਦੇ ਨੂੰ ਜਿਹੜੇ ਟੀਕਾ ਲਾਂਦਾ ਉਹਨੂੰ ਪਹਿਲਾਂ ਗੋਲੀਆਂ ਤੇ ਫਿਰ ਗੋਲੀਆਂ ਚੜਾ ਕੇ ਕੋਈ ਨਾ ਕੋਈ ਕੰਮ ਸਿਖਾ ਕੇ ਉਹਨੂੰ ਕੰਮ ਤੇ ਲਗਾਉਣਾ ਸਕਿੱਲ ਡਿਵੈਲਪਮੈਂਟ ਦੇ ਸੈਂਟਰ ਇਨ ਹਾਊਸ ਸਕਿੱਲ ਡਿਵੈਲਪਮੈਂਟ ਦੇ ਸੈਂਟਰ ਬਣ ਰਿਹਾ ਇਹ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਅਰਵਿੰਦ ਕੇਜਰੀਵਾਲ ਜੀ ਦੀ ਵਿਜ਼ਨ ਹੈ ਉਹਦੇ ਵਾਸਤੇ ਮੈਂ ਸਾਰੇ ਪੰਜਾਬ ਦਾ ਦੌਰਾ ਕਰ ਰਿਹਾ ਜੀ ਤੇ ਇਹਦੇ ਨਾਲ ਨਾਲ ਦੀ ਜਿਹੜੇ ਬੰਦੇ ਨਸ਼ਾ ਵੇਚਣ ਵਾਲੇ ਆ ਉਹਨਾਂ ਤੇ ਪੂਰੀ ਸਖਤੀ ਹੈ ਪੁਲਿਸ ਕਰ ਰਹੀ ਹੈ ਉਹਨਾਂ ਤੇ ਪੂਰੀ ਸਖਤੀ ਕੀਤੀ ਜਾਏਗੀ ਔਰ ਇਹਦਾ ਸਬੂਤ ਵੀ ਸਾਹਮਣੇ ਆਇਆ ਕਿ ਪਹਿਲਾਂ ਡਰੋਨ ਤੋਂ ਨਸ਼ਾ ਤੁਸੀਂ ਪਾਕਿਸਤਾਨ ਤੋਂ ਆਂਦਾ ਸੀ ਬਹੁਤ ਹੁਣ ਇਹ ਹੋ ਗਿਆ ਵੀ 70% ਘਟ ਗਿਆ ਉਹ ਹਾਲਾਤ ਇਹਥੋਂ ਤੱਕ ਆ ਗਏ ਕਿ ਜਿਹੜੀ ਉਹ ਡਰੋਨ ਤੇ ਸੁੱਟ ਵੀ ਜਾਂਦੇ ਕੋਈ ਚੱਕਣ ਨਹੀਂ ਜਾਂਦਾ ਉਹਨੂੰ ਪਤਾ ਹੁੰਦਾ ਵੀ ਜੇ ਮੈਂ ਚੱਕਣ ਗਿਆ ਤਾਂ ਮੇਰੇ ਗਿੱਟੇ ਮੇਰੇ ਗਿੱਟੇ ਸਿੱਕੇ ਜਾਣਿਆ ਮਤਲਬ ਉਹਨਾਂ ਦਾ ਕੋਈ ਚੱਕਣ ਵਾਲਾ ਨਹੀਂ ਰਹਿ ਗਿਆ ਕੋਈ ਖਰੀਦਣ ਵਾਲਾ ਨਹੀਂ ਰਹਿ ਗਿਆ ਔਰ ਅਸੀਂ ਜਿਹੜੀ ਗਵਰਨਮੈਂਟ ਦੇ ਤਾਬ ਦੇ ਵਿੱਚ 5000 ਤੋਂ ਵੱਧ ਜਿਹੜੀ ਨਵੇਂ ਨਵੀਆਂ ਫੈਸਿਲਿਟੀਆਂ ਆਸੀ ਜਿੱਦਾਂ ਮੈਂ ਕਿਹਾ ਵੀ 200 ਇੱਥੇ ਐਡ ਕਰ ਰਹੇ ਹਾਂ ਲੁਧਿਆਣੇ ਦੇ ਵਿੱਚ ਦੋ ਮੈਡੀਕਲ ਕਾਲਜ ਬਣ ਰਹੇ ਆ 300 ਬੈੱਡ ਉਹਨਾਂ ਨੇ ਦਿੱਤੇ ਆ ਇੱਕ ਹੋਮੀਓਪੈਥਿਕ ਕਾਲਜ ਬੰਦ ਪਿਆ ਸੀ 100 ਉਹਨਾਂ ਨੇ ਦੇ ਦਿੱਤਾ 100 ਡੀਐਮਸੀ ਦਾ 500 ਜਿਹੜਾ ਹੈਗਾ ਉਹ ਸੀਐਮਸੀ ਦਾ ਇਸੇ ਤਰ੍ਹਾਂ ਜਿਹੜਾ ਨਰਸਿੰਗ ਕਾਲਜ ਵਾਲਿਆਂ ਨੇ ਤਕਰੀਬਨ ਤਕਰੀਬਨ 180 90 ਉਹ 700 ਬੈੱਡ ਦੀ ਕੈਪੈਸਿਟੀ ਜਿਹੜੀ ਹੈ ਲੁਧਿਆਣੇ ਵਿੱਚ ਨਾਸ ਕਰ ਰਿਹਾ ਸਾਰੇ ਪੰਜਾਬ ਦੇ ਵਿੱਚ ਤਕਰੀਬਨ 5000 ਤੋਂ ਜ਼ਿਆਦਾ ਜਿਹੜੀ ਨਵੀਂ ਫੈਸਿਲਿਟੀ ਅਸੀਂ ਐਡ ਕਰ ਰਹੇ ਆ ਇੰਡਸਟਰੀ ਨਾਲ ਐਜੂਕੇਸ਼ਨ ਡਿਪਾਰਟਮੈਂਟ ਦੇ ਨਾਲ ਬੱਚਿਆਂ ਵਾਸਤੇ ਜਿਹੜਾ ਹੈਗਾ ਜਿਹੜੇ ਕੋਈ એનર્ਜੀ ਡਰਿੰਕਸ ਵੇਚਦੇ ਆ ਜਾਂ ਕੋਈ ਵੇਪਿੰਗ ਜਾਂ ਆਨਲਾਈਨ ਜਿਹੜੇ ਫਾਰਮੇਸੀਜ਼ ਆ ਉਹਦੇ ਵਾਸਤੇ ਮੈਂ ਜੇਪੀ ਨੱਡਾ ਜੀ ਨੂੰ ਮਿਲ ਕੇ ਆਇਆ ਕਿ ਉਹਨਾਂ ਦੀ ਰੈਗੂਲੇਟ ਰੈਗੂਲੇਟ ਕਰਵਾਉਣਾ ਨੂੰ ਉਹਨਾਂ ਤੇ ਵੀ ਐਕਸ਼ਨ ਕਰ ਰਹੇ ਆ ਕਿਉਂਕਿ ਜਿਹੜੇ ਜਿਹੜੇ ਡਰੱਗ ਪੈਡਲਰ ਆ ਉਹ ਬੱਚਿਆਂ ਨੂੰ ਟਾਰਗੇਟ ਕਰ ਰਹੇ ਆ ਤੇ ਅਸੀਂ ਬੱਚਿਆਂ ਨੂੰ ਪ੍ਰੋਟੈਕਟ ਕਰਨ ਵਾਸਤੇ ਉਹਨਾਂ ਦੇ ਪੇਰੈਂਟਸ ਨਾਲ ਮਿਲ ਕੇ ਇਸੇ ਤਰ੍ਹਾਂ ਜਿਹੜੇ ਸਾਡੇ ਪਾਰਟੀ ਨੇ ਜਿਹੜੇ ਸਾਡੇ ਨੈਸ਼ਨਲ ਕਮਿਊਨਰ ਦੇ ਉਹਨਾਂ ਨੇ ਇੱਕ ਸਟਰਕਚਰ ਬਣਾ ਕੇ ਜਿਹੜੀਆਂ ਜਿਹੜੀਆਂ ਪਿੰਡਾਂ ਦੇ ਵਿੱਚ ਜਿਹੜੀਆਂ ਡਿਫੈਂਸ ਕਮੇਟੀਆਂ ਬਣਾਈਆਂ ਜਾ ਰਹੀਆਂ ਯੋਧੀਆਂ ਕਮੇਟੀਆਂ ਬਣਾਈਆਂ ਜਾ ਰਹੀਆਂ ਸਾਰੇ ਡਰਗ ਡਿਡਿਕਸ਼ਨ ਰੀਹੈਬਿਲਿਟੇਸ਼ਨ ਦੇ ਸੈਂਟਰ ਦੇ ਨਾਲ ਇੱਕ ਨਾਰਕੋਟਿਕ ਅਨੋਨਿਮਸ ਔਰ ਇੱਕ ਅਲਕੋਹਲਿਕ ਅਨੋਨਿਮਸ سپورਟ ਗਰੁੱਪ ਬਣਾਏ ਜਾ ਰਿਹਾ ਬੱਚਾ ਵਾਸਤੇ ਜਿਹੜੇ ਬੰਦੇ ਨਸ਼ਾ ਕਰਦੇ ਸੀ ਛੱਡ ਗਏ ਜਾਂ ਜਿਹੜਾ ਹੈਲਦੀ ਯੂਥ ਆ ਜਿਹੜਾ ਕਿ ਚਾਹੁੰਦਾ ਕਿ ਪੰਜਾਬ ਨਸ਼ਾ ਮੁਕਤ ਹੋਵੇ ਉਹਨਾਂ ਦੇ ਨਾਲ ਮਿਲ ਕੇ ਉਹਨਾਂ ਵਾਸਤੇ سپورਟ ਗਰੁੱਪ ਆ ਉਹਨਾਂ ਦੇ ਨਾਲ ਮੀਟਿੰਗ ਕਰਦੇ ਆ ਉਹਨਾਂ ਦੀ ਫੈਮਲੀਆਂ ਨੂੰ سپورਟ ਕਰਦੇ ਆ ਔਰ ਉਹਨਾਂ ਨੂੰ ਜਿਹੜਾ ਹੈਗਾ ਉਹ ਜਿਹੜੇ ਨਸ਼ਾ ਕਰਦੇ ਆ ਜਿਹੜੇ ਟੀਕੇ ਲਾਉਂਦੇ ਆ ਉਹਨਾਂ ਨੂੰ ਸਾਡੇ ਕੋਲ ਲੈ ਕੇ ਆ ਰਹੇ ਆ ਉਹ ਔਰ ਉਹਨਾਂ ਨੂੰ ਉੱਥੇ ਦਾਖਲ ਕਰਵਾ ਰਹੇ ਆ ਔਰ ਉਸ ਤੋਂ ਬਾਅਦ ਜਿਹੜਾ ਹੈਗਾ ਉਹਨਾਂ ਦੀ ਫੈਮਿਲੀ ਨੂੰ ਸਪੋਰਟ ਕਰ ਰਹੇ ਆ ਤੇ ਅਸੀਂ ਵੀ ਫੈਮਿਲੀ ਕਾਉਂਸਲਿੰਗ ਕਰ ਰਹੇ ਆ ਤੇ ਜਿੰਨੇ ਸਾਡੇ ਪ੍ਰਾਈਵੇਟ ਡਾਕਟਰਸ ਹੈਗੇ ਆ ਉਹਨਾਂ ਨੂੰ ਅਸੀਂ ਐਮਪੈਨਲ ਕਰ ਰਹੇ ਆ ਇਹ ਸਾਰਾ ਜਿਹੜਾ ਇਹਦੀ ਫੰਡਿੰਗ ਹੈ ਉਹ ਪੰਜਾਬ ਸਰਕਾਰ ਕਰਦੀ ਆ ਤੇ ਇਹ ਸਾਡਾ ਇੱਕ ਜਿਹੜਾ ਇਹ ਹੈਗਾ ਸਾਡਾ ਜਿਹੜਾ ਯੁੱਧ ਨਸ਼ੇ ਵਿਰੁੱਧ ਉਹਦੇ ਜਿਹੜੇ ਮੇਨ ਕੰਪੋਨੈਂਟ ਹੈ ਕਿ ਜਿਹੜਾ ਨਸ਼ਾ ਕਰਦਾ ਉਹਨੂੰ ਨਸ਼ਾ ਛੁਡਾ ਕੇ ਕੋਈ ਨਾ ਕੋਈ ਕੰਮ ਸਿਖਾ ਕੇ ਕੰਮ ਤੇ ਲਾਣਾ ਤੇ ਜਿਹੜਾ ਨਸ਼ਾ ਵੇਚਣ ਵਾਲਾ ਉਹਨੂੰ ਇੱਥੋਂ ਭਜਾਣਾ ਹੈ ਤੇ ਜਾਂ ਉਹਨੂੰ ਬੰਦਾ ਬਣਾਉਣਾ ਇਹ ਦੋ ਗੱਲਾਂ ਹੈਗੀਆਂ ਤੇ ਹੁਣ ਪੁਸ਼ਤਪਨਾਈ ਖਤਮ ਹੈ ਇਹ ਦੂਜਾ ਜਿਹੜਾ ਸਾਡਾ ਦੂਜਾ ਮੇਰਾ ਜਿਹੜਾ ਵਿਜਟ ਦਾ ਮੰਤਵ ਹੈ ਉਹ ਹੈਗਾ ਕਿ ਜਿਹੜੇ ਡੈਂਗੂ ਮਲੇਰੀਆ ਚਿਕਨਗੁਨੀਆ ਔਰ ਜਿਹੜੀਆਂ ਡਾਇਰੀਅਲ ਡਿਜ਼ੀਜ਼ਸ ਆ ਚਾਹੇ ਉਹ ਹੈਪਾਟਾਈਟਸ ਹੋਵੇ 콜ਰਾ ਹੋਵੇ ਜਿੰਨੀਆਂ ਡਾਇਰੀਅਲ ਡਿਜ਼ੀਜ਼ਸ ਆ ਉਹਦੇ ਵਾਸਤੇ ਇੱਕ ਕੋਆਰਡੀਨੇਸ਼ਨ ਕਮੇਟੀਜ਼ ਬਣਾਈਆਂ ਨਸ਼ਿਆਂ ਵਾਸਤੇ ਵੀ ਉਹਦੇ ਵਾਸਤੇ ਵੀ ਉਹਦਾ ਕੀ ਕੰਮ ਹੈ ਕਿ ਜੇ ਜਿਹੜੇ ਤੁਹਾਡੇ ਵਾਟਰ ਸਪਲਾਈ ਸੈਨੀਟੇਸ਼ਨ ਦੇ ਆ ਉਹ ਪਾਣੀ ਦੇ ਸੈਂਪਲ ਟੈਸਟ ਕਰਦੇ ਆ ਸ਼ਹਿਰਾਂ ਚ ਜਿਹੜੀ ਅਰਬਨ ਲੋਕਲ ਬਾਡੀਜ਼ ਆ ਮੈਸਪਲ ਕਾਰਪੋਰੇਸ਼ਨ ਕਰਦੀ ਆ ਔਰ ਜਿਹੜੇ ਪੰਚਾਇਤੀ ਡਿਪਾਰਟਮੈਂਟ ਵਾਲੇ ਆ ਤੇ ਇਹ ਅਰਬਨ ਲੋਕਲ ਬਾਡੀਜ਼ ਵਾਲੇ ਆ ਫੌਗ ਅੰਗੇ ਕਰਦੇ ਆ ਜੇ ਕਿਤੇ ਕੋਈ ਪ੍ਰੋਬਲਮ ਹੋ ਜਾਂਦੀ ਆ ਫਿਰ ਹੈਲਥ ਡਿਪਾਰਟਮੈਂਟ ਵੀ ਕਰਦਾ ਜੇ ਸਪਲੀਮੈਂਟ ਕਰਨਾ ਪਵੇ ਤੇ ਹੈਲਥ ਡਿਪਾਰਟਮੈਂਟ ਵੀ ਚੈੱਕ ਕਰਦਾ ਜਿਹੜੇ ਪਾਣੀ ਦੇ ਸੈਂਪਲ ਫੇਲ ਹੁੰਦੇ ਆ ਫਿਰ ਉਹਦੀ ਹੁਣ ਪੂਰੀ ਜਾਂਚ ਹੁੰਦੀ ਆ ਕਿ ਕਿਉਂਕਿ ਸੋਰਸ ਕਲੀਨ ਹੁੰਦਾ ਜਮੀਨ ਦੇ ਨੀਚੋਂ ਪਾਣੀ ਜਿਹੜਾ ਡੂੰਗਾ ਆ ਰਿਹਾ ਜੇ ਵੀ ਠੀਕ ਆ ਰਿਹਾ ਉਹ ਉਦੀ ਮਿਕਸਿੰਗ ਕਿੱਥੇ ਹੋ ਰਹੀ ਆ ਫਿਰ ਰੀਸਿਵਰੇਜ ਦੀ ਪੂਰੀ ਜਾਂਚ ਹੁੰਦੀ ਆ ਉਹ ਲੱਭ ਕੇ ਫਾਲਟ ਨੂੰ ਠੀਕ ਕੀਤਾ ਜਾਂਦਾ ਤਾਂ ਕਿ ਜਿਹੜਾ bari bari ਨਹੀਂ ਤਾਂ ਬਹੁਤ ਸਾਰੀਆਂ ਬਸਤੀਆਂ ਹੈਗੀਆਂ ਜਿੱਥੇ ਹਰ ਸਾਲ ਜਦੋਂ ਬਰਸਾਤ ਆਂਦੀ ਆ ਤੇ ਉੱਥੇ ਜਿਹੜਾ ਹੈਗਾ ਮਤਲਬ ਦਸਤ ਰੋਗ ਦੀ ਜਿਹੜਾ ਹੈਗਾ ਉਹ ਕਦੇ 50 ਕਦੇ 100 ਮਰੀਜ਼ ਆਂਦੇ ਹੁੰਦੇ ਸੀ ਤੇ ਪਿਛਲੀ ਵਾਰੀ ਸਾਡੀ ਡੈਂਗੋ ਦੀ ਰਿਡਕਸ਼ਨ ਸੀ 50% ਇਸ ਵਾਰੀ ਸਾਡਾ ਟਾਰਗੇਟ ਹੈ 80% ਉਹ ਅਸੀਂ ਇਸ ਤਰ੍ਹਾਂ ਕਰਦੇ ਆ ਵੀ ਜਿੰਨੇ ਸਾਡੇ ਕੋਲੇ ਪੈਰਾਮੈਡੀਕਸ ਦੇ ਸਟੂਡੈਂਟਸ ਆ ਚਾਹੇ ਨਰਸਿੰਗ ਦੇ ਆ ਫਿਜ਼ੀਓਥੈਰੇਪੀ ਦੇ ਆ ਫਾਰਮੇਸੀ ਦੇ ਆ ਉਹਨਾਂ ਨੂੰ ਮਾਸਟਰ ਟ੍ਰੇਨਰ ਔਰ ਜਿਹੜੇ ਦੂਜੇ ਬਾਕੀ ਦੇ ਜਿਹੜੇ ਸਾਰੇ ਹੈਗੇ ਆ ਜਿਹੜੇ ਟੀਚਰਸ ਆ ਆਂਗਣਵਾੜੀ ਵਰਕਰਸ ਆ ਆਸ਼ਾ ਵਰਕਰਸ ਆ ਉਹਨਾਂ ਨੂੰ ਐਸ ਜਿਹੜੇ ਹੈਗੇ ਆ ਉਹ ਲਾਰਵਾ ਦੀ ਆਈਡੈਂਟੀਫਿਕੇਸ਼ਨ ਕਰਾ ਕੇ ਕਿ ਡੈਂਗੂ ਕਿੱਥੇ ਬਰੀਡ ਕਰਦਾ ਫ੍ਰਿਜ ਦੀ ਟ੍ਰੇ ਦੇ نیچے ਜਾਂ ਜਿਹੜੀ ਫ੍ਰਿਜ ਦੇ نیچے ਟ੍ਰੇ ਹੁੰਦੀ ਪਾਣੀ ਵਾਲੀ ਉਹਦੇ ਵਿੱਚ ਜਾਂ ਜਿਹੜਾ ਤੁਹਾਡਾ ਘਰ ਦੇ ਕੂਲਰ ਹੁੰਦਾ ਠੰਡੀ ਹਵਾ ਵਾਲਾ ਉਹਦੇ ਵਿੱਚ ਜਾਂ ਪਾਚੇ ਵਾਲੇ ਕਟੋਰੀ ਰੱਖਦੇ ਆ ਜਾਂ ਕੋਈ ਕੰਸਟਰਕਸ਼ਨ ਸਾਈਟ ਆ ਜਾਂ ਕੋਈ ਠਿਕਰਾ ਸੁੱਟਿਆ ਹੋਇਆ ਜਾਂ ਕੋਈ ਟਾਇਰ ਸੁੱਟਿਆ ਹੋਇਆ ਦਰਾਮੜੀਆਂ ਦੁਕਾਨਾਂ ਦੇ ਉੱਤੇ ਉਹ ਸਾਰਾ ਉਹਨਾਂ ਨੂੰ ਆਈਡੈਂਟੀਫਾਈ ਕਰਾਣੇ ਆ ਜਿਹੜੇ ਓਵਰਹੈਡ ਟੈਂਕਸ ਆ ਕਵਰਡ ਹੋਣੇ ਚਾਹੀਦੇ ਉਹਦੇ ਚ ਨਾ ਕਰੇ ਸੋ ਇਹ ਸਾਰਾ ਜਿਹੜਾ ਐਜੂਕੇਸ਼ਨਲ ਕੈਂਪੇਨ ਦੇ ਨਾਲ ਜਿਹੜਾ ਹੈਗਾ ਉਹ ਸਾਡਾ ਟਾਰਗੇਟ ਹੈ ਕਿ ਅਸੀਂ 80% ਰਿਡਕਸ਼ਨ ਕਰਾਂਗੇ ਸਰ ਓਟ ਸੈਂਟਰ ਸਰ ਰੀਹੈਬਿਲੇਸ਼ਨ ਐਂਟਰੀ ਜਿਹੜੇ ਨੇ ਬਹੁਤ ਘੱਟ ਜੋ ਮੌਕੇ ਦੀ ਗੱਲ ਕੀਤੀ ਜਾਵੇ ਉਹ ਲੱਗਦਾ ਨਹੀਂ ਕਿ ਸਰਕਾਰ ਨੂੰ ਬਹੁਤ ਖੁੱਲ੍ਹਣਾ ਚਾਹੀਦਾ ਕਿਉਂਕਿ ਜਿਹੜੇ ਅਨ ਅਫੀਸ਼ੀਅਲ ਚੱਲ ਰਹੇ ਆ ਸਰ ਉਸ ਤੇ ਜ਼ਿਆਦਾ ਜਿਹੜਾ ਰਸ਼ਪੰਦਾ ਤੇ ਦੂਸਰੇ ਪਾਸੇ ਸਰ ਇਹ ਨਾ ਮੈਂ ਮੈਨੂੰ ਖੁਦ ਹੈਰਾਨੀ ਹੋਈ ਹੈ ਕਿ ਇੰਨੇ ਜ਼ਿਆਦਾ ਸੀਗੇ ਮੈਨੂੰ ਕੁਝ ਆਈਡੀਆ ਤਾਂ ਸੀਗਾ ਕਿਉਂਕਿ ਸਾਡੇ ਬਹੁਤ ਸਾਰੇ ਐਨ ਆਰ ਆਈ ਹੈ ਜਿਹਨਾਂ ਦਾ ਜਿਹਨਾਂ ਨੂੰ ਵੀਜ਼ਾ ਮਿਲ ਗਿਆ ਕਿਸੇ ਦਾ ਬਾਪੂ ਨਸ਼ਾ ਕਰਦਾ ਸੀ ਉਹ ਜਮ੍ਹਾਂ ਕਰਾ ਜਾਂਦੇ ਕਿਸੇ ਦਾ ਮੁੰਡਾ ਨਸ਼ਾ ਕਰਦਾ ਸੀ ਉਹਨੂੰ ਜਮ੍ਹਾਂ ਕਰਾ ਜਾਂਦੇ ਸੀ ਉਹ ਸਾਰੇ ਪੰਜਾਬ 'ਚ ਅਸੀਂ ਬੰਦ ਕਰ ਰਹੇ ਹਾਂ ਤੁਸੀਂ ਬਿਲਕੁਲ ਜਿਹੜਾ ਮੈਂ ਪਹਿਲਾਂ ਦੱਸਿਆ ਸੀਗਾ ਕਿ ਪਹਿਲਾਂ ਸਾਡੇ ਕੋਲੇ 100 ਦੀ ਕਪੈਸਿਟੀ ਅਸੀਂ ਕੀਤੀ ਸੀ ਸਰਕਾਰੀ ਸੈਕਟਰ 'ਚ ਹੁਣ ਅਸੀਂ 200 ਬੈੱਡ ਹੋਰ ਕਰ ਰਹੇ ਹਾਂ ਪ੍ਰਾਈਵੇਟ ਸੈਕਟਰ ਦੇ ਕੋਆਪਰੇਸ਼ਨ ਦੇ ਨਾਲ ਉਹਨਾਂ ਨੂੰ ਅਸੀਂ ਪੇ ਕਰਾਂਗੇ ਪਰ ਬੈੱਡ ਜਿਹਦੇ ਵਿੱਚ 에ਅਰ ਕੰਡੀਸ਼ਨਡ ਉਹਨਾਂ ਏਅਰ ਕੰਡੀਸ਼ਨ ਫੈਸਿਲਿਟੀ ਔਰ ਬਦਿਆ ਨਿਊਟ੍ਰੀਸ਼ਸ ਖਾਣਾ ਜਿਹਦੇ ਵਿੱਚ ਫਰੂਟਸ ਵੀ ਹੋਣਗੇ ਸਬਜ਼ੀਆਂ ਵੀ ਹੋਣਗੀਆਂ ਪਲੱਸ ਜਿਹੜਾ ਹੈਗਾ ਕਿ ਜਿੰਨੇ ਜਿੱਥੇ ਜਿੱਥੇ ਜੇ 10 ਬੈਡ ਹੋਣਨਾ ਉਹਦੇ ਵਿੱਚ ਤੁਸੀਂ ਸਕਿਲ ਡਿਵੈਲਪਮੈਂਟ ਕੀ ਕਰੋਗੇ ਹੁਣ ਇੱਕ ਤੁਹਾਡੇ ਜਿਵੇਂ ਬਾਬੇ ਕੇ ਜਿਹੜਾ ਦੌਧਰ ਦੇ ਵਿੱਚ ਆ ਫਰਕਰ ਉਹਨਾਂ ਨੇ 150 ਬੈਡ ਇਸੇ ਤਰ੍ਹਾਂ ਜਿਹੜਾ ਸੰਤ ਦਰਬਾਰਾ ਸਿੰਘ ਹੈ ਉਹਨਾਂ ਨੇ 50 ਬੈਡ ਉੱਥੇ ਅਸੀਂ ਇਨ ਹਾਊਸ ਜਿਹੜਾ ਹੈਗਾ ਸਕਿਲ ਡਿਵੈਲਪਮੈਂਟ ਕਰਾਵਾਂਗੇ ਚਾਹੇ ਆਈਟੀਆ ਵਾਲੇ ਜੋ ਬੱਚੇ ਕਰਨਾ ਚਾਹਣਗੇ ਚਾਹੇ ਨਿਊ 에ਜ ਦੇ ਵਿੱਚ ਹੁਣ AI ਬੇਸਡ ਹੋਵੇ ਅਕਾਊਂਟਿੰਗ ਦਾ ਹੋਵੇ ਕੋਈ ਟਰੈਕਟਰ ਮਕੈਨਿਕ ਦਾ ਜਾਂ ਇਲੈਕਟ੍ਰੀਸ਼ੀਅਨ ਦਾ ਹੋਵੇ ਡੈਕਟ੍ਰੀਸ਼ੀਅਨ ਪਲੰਬਿੰਗ ਔਰ ਕਿਚਨ ਕਾਰਡਿੰਗ ਕੁਛ ਇੱਕ ਸਕਿੱਲ ਆਸੀਂ ਸਾਰਿਆਂ ਨੂੰ ਸਿਖਾਣਾ ਚਾਹੁੰਦੇ ਆ ਠੀਕ ਹੈ ਜੀ ਇਸ ਤੋਂ ਸਵਾਇ ਕੋਈ ਕੋਈ ਬੇਕਰੀ ਦਾ ਜਾਂ ਕੋਈ ਹੋਰ ਕੋਈ ਫੂਡ ਦਾ ਫੂਡ ਕraft ਦਾ ਕੋਈ ਜਿਹੜਾ ਕੋ ਡਿਪਲੋਮਾ ਕਰਨਾ ਚਾਹੁੰਦਾ ਜਾਂ ਕੋਰਸ ਕਰਨਾ ਚਾਹੁੰਦਾ ਉਹ ਆਪਣਾ ਢਾਬਾ ਖੋਲ੍ਹਨੇ ਜਾਂ ਨੂੰ ਕੁਝ ਹੋਰ ਕਰ ਲੈ ਉਹਨੂੰ ਕੋਈ ਨਾ ਕੋਈ ਸਾਡੀ ਕੋਸ਼ਿਸ਼ ਹੈ ਉਹਨਾਂ ਨੂੰ ਕੰਮ ਕਰਾ ਕੇ ਜਿਵੇਂ ਖੇਤੀਬਾੜੀ ਦੇ ਹੈਗੇ ਜਿਹੜੀ ਹਾਈ ਵੈਲਿਊ ਐਗਰੀਕਲਚਰ ਹੈਗੀ ਹੈ ਇਹਦੇ ਵਿੱਚ 2 ਲੱਖ ਤੋਂ ਲੈ ਕੇ 25 ਲੱਖ ਤੱਕ ਤੇ ਉਹਦੇ ਚੋਂ ਸਬਸਿਡੀ ਵੀ ਆ ਤੇ ਜਿਹੜੇ ਕੋਈ ਖੇਤੀਬਾੜੀ ਨਾਲ ਸੰਬੰਧਤ ਹੋ ਕਰ ਸਕਦੇ ਆ ਜਾਂ ਕੋਈ ਜਿਹੜਾ ਕੋਈ ਕੰਪਿਊਟਰ ਸਿੱਖਿਆ ਕਰ ਸਕਦਾ ਜਾਂ ਜਿਹੜੀ ਜਿਹੜੀ ਇੰਡਸਟਰੀ ਆ ਇੰਡਸਟਰੀ ਨੂੰ ਪਲੰਬਰ ਚਾਹੀਦੇ ਆ ਇੰਡਸਟਰੀ ਨੂੰ ਫਿਲਟਰ ਚਾਹੀਦੇ ਆ ਉਹਨਾਂ ਨੂੰ ਮਕੈਨਿਕ ਚਾਹੀਦੇ ਆ ਜੋ ਇੰਡਸਟਰੀ ਕਹੇਗੀ ਉਹਨਾਂ ਨੂੰ ਦੱਸ ਦਿੰਨੇ ਵੀ ਆ ਸਕਿੱਲ ਅਵੇਲੇਬਲ ਹੈ ਤੁਸੀਂ ਦੱਸੋ ਇਹਦੇ ਵਿੱਚੋਂ ਕੀ ਕਰਨਾ ਸੋ ਇਸ ਤਰ੍ਹਾਂ ਕਰ ਰਹੇ ਆ ਅਸੀਂ ਕਹਿੰਦੇ ਨੇ ਸੈਂਟਰ ਬਣਿਆ ਹੋਇਆ ਸੀ ਹਸਪੀਟਲ ਦੇ ਵਿੱਚ ਸਭ ਦੇ ਸੈਂਟਰ ਚੱਲਦੀਆਂ ਨੇ ਉਹ ਲੱਗਦਾ ਨਹੀਂ ਕਿ ਉਹ ਜਿਆਦਾ ਕਿਉਂਕਿ ਰਸ਼ ਬਹੁਤ ਜਿਆਦਾ ਹੁੰਦਾ ਤੇ ਲੋਕ ਕਾਫੀ ਜਿਹੜੇ ਪਰਚਾਲ ਹੁੰਦੇ ਕੋਈ ਆਵਾ ਨਹੀਂ ਕਲੀਨਿਕ ਜਿਵੇਂ ਐਸਰ ਖੁੱਲੇ ਹੋਏ ਆ ਕੁਸ਼ਮਾਰ ਹੋ ਗਿਆ ਉਸ ਤੇ ਸਰ ਕੋਈ ਪ੍ਰੋਵੀਜ਼ਰ ਹੈਗਾ ਪੰਜਾਬ ਸਰਕਾਰ ਦਾ ਹਾਂ ਜੀ ਹਾਂ ਉਹਦੇ ਚ ਤੁਹਾਡੀ ਮੋਗੇ ਦੀ ਰਿਕੁਆਇਰਮੈਂਟ ਆਈ ਆ ਜੀ ਪੰਜ ਸੈਂਟਰ ਦੀ ਆਈ ਆ ਉਹ ਅਸੀਂ ਇਹਨਾਂ ਹੁਣ ਮਤਲਬ ਪੁਲਿਸ ਤੇ ਹੈਲਥ ਡਿਪਾਰਟਮੈਂਟ ਸਾਰੇ ਮਿਲ ਕੇ ਕੰਮ ਕਰਦੇ ਆ ਅਸੀਂ ਦੇਖ ਰਿਹਾ ਵੀ ਜੇ ਕਿਸੇ ਸੈਂਟਰ ਚ 500 ਬੰਦੇ ਆਉਂਦੇ ਆ ਤੇ 500 ਆਉਂਦੇ ਕਿੱਥੋਂ ਆ ਸਪੋਜ਼ ਕਿਸੇ ਪਿੰਡ ਦੇ ਵਿੱਚੋਂ 5-7 ਪਿੰਡਾਂ ਦੇ 100 ਬੰਦੇ ਆ ਗਿਆ ਤੇ ਉੱਥੇ ਅਸੀਂ ਸੈਂਟਰ ਖੋਲ ਲਿਆ ਜਿੱਥੇ ਜਿਹੜਾ ਨੀਰੈਸਟ ਹੈਲਥ ਇੰਸਟੀਟਿਊਸ਼ਨ ਹੈ ਉੱਥੇ ਦਵਾਈਆਂ ਗੋਲੀ ਮਿਲਣ ਲੱਗ ਜੇਗੀ ਲੇਕਿਨ ਇਹਦੇ ਨਾਲ ਨਾਲ ਜੇ ਜਿਹੜਾ ਬੰਦਾ ਟੀਕੇ ਲਾਂਦਾ ਜਿਉ ਗੋਲੀ ਲੈਣ ਲੱਗਦੇ ਹੈ ਹਾਰਮ ਰਿਡਕਸ਼ਨ ਹੋ ਗਈ ਉਹਨੂੰ ਘਟੋ ਘਟ ਕਾਲਾ ਪੀੜੀ ਨਹੀਂ ਹੋਊਗਾ ਉਹਨੂੰ ਐਚ ਆਈ ਵੀ ਐਡਜ਼ ਨਹੀਂ ਹੋਏਗਾ ਜਾਂ ਹੋਰ ਕੋਈ ਬਿਮਾਰੀ ਨਹੀਂ ਲੱਗੇਗੀ ਜਿਹੜੀ ਖੂਨ ਨਾ ਪੈਰਦੀ ਆ ਦੂਜਾ ਕੰਮ ਹੈ ਕਿ ਕੋਈ ਬੰਦਾ ਗੋਲੀ ਖਾਂਦਾ ਲੇਕਿਨ ਆਪਣਾ ਕੰਮ ਕਰਦਾ ਆਪਣਾ ਟੱਬਰ ਪਾਰ ਲਿਆ ਉਹ ਵੀ ਪਹਿਲੀ ਸਕਸੈਸ ਹੈ ਉਹ ਤੀਜੀ ਗੱਲ ਹੈ ਕਿ ਅਸੀਂ ਉਹਨਾਂ ਨੂੰ ਮੋਟੀ ਉਹਦੇ ਦੋ ਹੀ ਤਰੀਕੇ ਆ ਜੀ ਜਾਂ ਤਾਂ ਅਸੀਂ ਤਾਂ ਉਹਨੂੰ ਕੰਮ ਨਾਲ ਜੋੜ ਰਹਾ ਆ ਕਰਮ ਨਾਲ ਜੋੜ ਰਹਾ ਆ ਅਸੀਂ ਉਹਨੂੰ ਵੀ ਕੋਈ ਕੋਈ ਕੰਮ ਸਿੱਖ ਲਓ ਤੇ ਇਹਨੂੰ ਹੌਲੀ ਹੌਲੀ ਛੱਡ ਦਿਓ ਉਹਨੂੰ ਗੋਲੀ ਨੂੰ ਵੀ ਛੱਡ ਦਿਓ ਤੇ ਆ ਜਾਂ ਧਰਮ ਨਾਲ ਜੋੜ ਦਿਓ ਮਤਲਬ ਕੋਈ ਮੈਂ ਕਿਸੇ ਪਾਰਟਿਕੂਲਰਲੀ ਰਿਲੀਜੀਅਨ ਦੀ ਨਹੀਂ ਕਰਦਾ ਇਟਸ ਅ ਵੈਰੀ ਪੋਜ਼ਿਟਿਵ ਪ੍ਰੈਡਿਕਸ਼ਨ ਨਾਮ ਕੁਮਾਰੀ ਨਾਨਕਾ ਜਿਹੜੀ ਰਹੇ ਦਿਨ ਰਾਤ ਜੇ ਉਹਨੂੰ ਚੜ ਜੇ ਉਹ ਚੜ ਜਾਂਦੀ ਉਹਨੂੰ ਖਤਮ ਹੋ ਜਾਂਦਾ ਸਰ ਮੋਸਟਲੀ ਕੀ ਆ ਉਹ ਸੈਂਟਰ ਜਿੱਥੇ ਗੋਲੀ ਦਿੱਤੀ ਜਾਂਦੀ ਹੈ ਜੀਭ ਦੇ ਥੱਲੇ ਰੱਖਣ ਵਾਲੀ